ਝੂਠੇ ਵਾਅਦੇ ਇੱਕ ਪਾਸੇ, ਲੇਕਿਨ ਜਿਹੜੇ ਲੋਕੀ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਲੈਂਦੇ ਨੇ ਕਿ ਅਸੀਂ ਨਸ਼ੇ ਖਤਮ ਕਰਾਂਗੇ ਚਾਰ ਹਫ਼ਤਿਆਂ 'ਚ, ਰੱਬ ਨੂੰ ਵੀ ਵਰਤ ਲਿਆ। ਤੇ ਆਹ ਝਾੜੂ ਕਹਿੰਦਾ ਸੀ ਦਸ ਦਿਨਾਂ ਦੀ ਖੇਡ, ਇਮਾਨਦਾਰ ਮੁੱਖ ਮੰਤਰੀ ਹੋਏ ਤੇ ਦਸ ਦਿਨਾਂ 'ਚ ਨਸ਼ੇ ਖਤਮ ਹੋ ਜਾਣਗੇ, ਕੇਜਰੀਵਾਲ ਗਾਰੰਟੀ ਦਿੰਦਾ ਸੀ। ਸੱਤ ਸਾਲ ਹੋ ਗਏ, ਸਿਖਰਾਂ ਤੇ ਆ ਵਿਚਾਰੀ ਸਾਡੀ ਭੈਣ ਦੇ ਦੋ ਬੱਚੇ ਮੁੱਕ ਗਏ ਨਸ਼ਿਆਂ ਦੇ, ਤਿੰਨ ਬੱਚੇ।
ਤਿੰਨ ਤਿੰਨ ਇੱਕ ਭਰਾ ਦਾ, ਤਿੰਨ ਬੱਚੇ ਜੀ। ਵਿਚਾਰੇ ਦਾ ਉਹ ਵੀ ਬਿਮਾਰ ਆਈ, ਕੋਈ ਇਲਾਜ ਕਰਾਉਣ ਵਾਸਤੇ ਵੀ ਪੈਸੇ ਨਹੀਂ।
ਇਹ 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 ਪਿਛਲੇ ਦੋ ਦਿਨਾਂ 'ਚ ਦੂਜਾ ਇਹੋ ਜਿਹਾ ਕੇਸ ਜਿੱਥੇ ਮੇਰੇ ਕੋਲ ਇੱਕ ਮਾਤਾ ਰੋਂਦੀ ਹੋਈ ਆਈ, ਮੇਰਾ ਘਰ ਵਾਲਾ ਨਸ਼ਿਆਂ ਨਾਲ ਮੁੱਕਿਆ, ਮੇਰੇ ਦੋ ਜਵਾਨ ਪੁੱਤ ਮੁੱਕ ਗਏ ਤੇ ਮੇਰਾ ਤੇਰਾਂ ਸਾਲ ਦਾ ਪੁੱਤ ਹੈ, ਹੁਣ ਉਹਨੂੰ ਗੋਲੀਆਂ ਦਿੰਦੇ ਨੇ। ਮੈਂ ਥਾਣੇ ਜਾ ਕੇ ਦੱਸਦੀ ਹਾਂ ਕੌਣ ਵੇਚ ਰਿਹਾ, ਕੌਣ ਦੇ ਰਿਹਾ ਹੈਗਾ, ਲੇਕਿਨ ਉਹਨੂੰ ਹੱਥ ਤਾਂ ਹੀ ਨਹੀਂ ਲਾਉਂਦੇ, ਫੜਦੇ ਨੇ ਤੇ ਘੰਟੇ ਬਾਅਦ ਛੱਡ ਦਿੰਦੇ ਨੇ। ਉਹ ਨਾ ਮਾਂ ਦੇ ਜਿਹਦੇ ਤਿੰਨ ਤਿੰਨ ਮੁੱਕ ਗਏ। ਤੇ ਫਿਰ ਇਹ ਸੱਤ ਸਾਲਾਂ 'ਚ ਜਿਹੜਾ ਰੋਜ਼ ਨਸ਼ੇ ਦੇ ਨਾਲ ਸਾਡੇ ਬੱਚੇ ਮਰ ਰਹੇ ਨੇ, ਇਹਨਾਂ ਪਰਿਵਾਰਾਂ ਦੇ ਚਿਰਾਗ ਤੇ ਕਦੇ ਮੁੜ ਕੇ ਆਉਣਗੇ ਨਹੀਂ। ਕੀ ਉਹ ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ ਜਿਨ੍ਹਾਂ ਨੇ ਹਾਲਾਤ ਸਾਡੇ ਪੰਜਾਬ 'ਚ ਪੈਦਾ ਕਰ ਦਿੱਤੇ ਨੇ? ਮੈਂ ਆਸ ਕਰਦੀ ਹਾਂ ਜਦ ਤੁਹਾਡੇ ਕੋਲ ਵੋਟਾਂ ਵਾਸਤੇ ਆਉਣਗੇ, ਆਪਾਂ ਇਹ ਜਵਾਬ ਜ਼ਰੂਰ ਲਈਏ, ਘਰ ਘਰ ਨੌਕਰੀ ਦਾ, ਹਜ਼ਾਰ ਰੁਪਏ ਦਾ ਤੇ ਨਸ਼ਿਆਂ ਦਾ। ਤੇ ਮੈਂ ਵਿਸ਼ਵਾਸ ਦਿਲਾਨੀ ਹਾਂ, ਤਕੜੀ ਦੀ ਸਰਕਾਰ ਲੈ ਕੇ ਉਹ ਨਸ਼ਿਆਂ ਨੂੰ ਜੜੋਂ ਪੁੱਟ ਕੇ ਜੇ ਖਤਮ ਨਹੀਂ ਕਰਦੇ ਤਾਂ ਤੁਹਾਡੇ ਕੋਲ ਕਦੇ ਵੋਟ ਮੰਗਣ ਵਾਸਤੇ ਨਹੀਂ ਆਵਾਂਗੇ।
ਨਾਲੇ ਇਹਦੇ ਬੱਚੇ ਤਿੰਨੇ ਨਾ ਜੀ ਟੈਕਨੀਕਲ, ਜਿਵੇਂ ਸ਼ਟਰਿੰਗ ਦਾ ਤੇ ਉਹ ਮਿਸਤਰੀ ਦਾ ਕੰਮ ਕਰਦੇ ਸੀ।
ਅੱਛਾ, ਤੁਹਾਨੂੰ ਪਤਾ ਭੈਣ ਕੌਣ ਦਿੰਦਾ ਸੀਗਾ?
ਪਤਾ ਨਹੀਂ, ਇੱਥੋਂ ਹੀ ਮਿਲਦਾ ਸੀ ਫਿਰ ਪਿੰਡਾਂ ਚੋਂ ਹੀ, ਬਾਹਲੀ ਚੋਂ ਮਿਲਦਾ, ਹੋਰ ਕਿੱਥੋਂ ਮਿਲਦਾ।
ਇੱਥੇ ਹੀ ਜੀ ਬਸ ਆਖਿਆ ਵੀ ਕਿੰਨੇ ਵਾਰੀ ਇੱਥੇ ਲਈ
ਤੇ ਪੁਲਿਸ ਨੇ ਕੁਝ ਨਹੀਂ ਕੀਤਾ? ਰਲੇ ਹੋਏ ਨੇ ਸਾਰੇ, ਮਹੀਨੇ ਬੰਨੇ ਹੋਏ ਨੇ ਸਾਰੇ।
ਜਦੋਂ ਜਦੋਂ ਇਹਨਾਂ ਦਾ ਮੁੰਡਾ ਮਰਿਆ ਸੀ, ਮੈਂ ਆਇਆ ਸੀ, ਫੋਨ ਵੀ ਕੀਤੇ ਸੀ ਜੀ।
ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਗਲੀ ਗਲੀ 'ਚ ਐ ਮਿਲ ਨਹੀਂ ਸਕਦੇ ਜਿਸ ਤਰ੍ਹਾਂ ਮਿਲ ਰਹੇ ਨੇ। ਅੱਜ ਸਰਕਾਰ ਤੇ ਪ੍ਰਸ਼ਾਸਨ ਰਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਮਨਾ ਰਹੀ ਮਾਰ ਰਹੀ ਹੈ।
ਨਾ ਜੀ ਨਹੀਂ।
ਤਰਸ ਕਰੀਏ, ਆਪਾਂ ਇਕੱਠੇ ਹੋਈਏ, ਪਾਰਟੀਬਾਜ਼ੀ ਤੋਂ ਉੱਪਰ ਉੱਠੀਏ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਉਸ ਤਕੜੀ ਨੂੰ ਲੈ ਕੇ ਆਈਏ ਜਿਹੜੀ ਤਕੜੀ ਤੁਹਾਡੇ ਵਿੱਚ ਰਹਿੰਦੀ ਹੈ।
ਕੋਈ ਨਹੀਂ ਆਇਆ, ਕਿਸੇ ਨੇ ਨੀ ਸਾਡੀ ਬਾਤ ਪੁੱਛੀ।
ਤੇ ਵਾਅਦਾ ਕਰਦੇ ਹਾਂ, ਦਸ ਸਾਲ ਪਹਿਲੇ ਜਿਵੇਂ ਸਾਡੀ ਸਰਕਾਰ ਸੀ, ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਕਿਉਂਕਿ ਇਸ ਚਿੱਟੇ ਨੂੰ ਗਲੀ 'ਚ ਪਹੁੰਚਣ ਤੋਂ ਅਸੀਂ ਲੜਦੇ ਸੀ, ਰੋਜ਼ ਰੋਕਦੇ ਸੀ, ਫੜਦੇ ਸੀ ਬੰਦੇ, ਜਿਹੜਾ ਅੱਜ ਇਹ ਮਹੀਨੇ ਬਣ ਕੇ ਪੈਸੇ ਕਮਾਉਣ ਲੱਗੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ। ਇਹ ਝੂਠੇ ਵਾਅਦੇ ਇੱਕ ਪਾਸੇ, ਲੇਕਿਨ ਜਿਹੜੇ ਲੋਕੀ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਲੈਂਦੇ ਨੇ ਕਿ ਅਸੀਂ ਨਸ਼ੇ ਖਤਮ ਕਰਾਂਗੇ ਚਾਰ ਹਫ਼ਤਿਆਂ 'ਚ, ਰੱਬ ਨੂੰ ਵੀ ਵਰਤ ਲਿਆ। ਤੇ ਆਹ ਝਾੜੂ ਕਹਿੰਦਾ ਸੀ ਦਸ ਦਿਨਾਂ ਦੀ ਖੇਡ, ਇਮਾਨਦਾਰ ਮੁੱਖ ਮੰਤਰੀ ਹੋਏ ਤੇ ਦਸ ਦਿਨਾਂ 'ਚ ਨਸ਼ੇ ਖਤਮ ਹੋ ਜਾਣਗੇ, ਕੇਜਰੀਵਾਲ ਗਾਰੰਟੀ ਦਿੰਦਾ ਸੀ। ਸੱਤ ਸਾਲ ਹੋ ਗਏ, ਸਿਖਰਾਂ ਤੇ ਆ ਵਿਚਾਰੀ ਸਾਡੀ ਭੈਣ ਦੇ ਦੋ ਬੱਚੇ ਮੁੱਕ ਗਏ ਨਸ਼ਿਆਂ ਦੇ, ਤਿੰਨ ਬੱਚੇ।
ਤਿੰਨ ਤਿੰਨ ਇੱਕ ਭਰਾ ਦਾ, ਤਿੰਨ ਬੱਚੇ ਜੀ। ਵਿਚਾਰੇ ਦਾ ਉਹ ਵੀ ਬਿਮਾਰ ਆਈ, ਕੋਈ ਇਲਾਜ ਕਰਾਉਣ ਵਾਸਤੇ ਵੀ ਪੈਸੇ ਨਹੀਂ।
ਇਹ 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 ਪਿਛਲੇ ਦੋ ਦਿਨਾਂ 'ਚ ਦੂਜਾ ਇਹੋ ਜਿਹਾ ਕੇਸ ਜਿੱਥੇ ਮੇਰੇ ਕੋਲ ਇੱਕ ਮਾਤਾ ਰੋਂਦੀ ਹੋਈ ਆਈ, ਮੇਰਾ ਘਰ ਵਾਲਾ ਨਸ਼ਿਆਂ ਨਾਲ ਮੁੱਕਿਆ, ਮੇਰੇ ਦੋ ਜਵਾਨ ਪੁੱਤ ਮੁੱਕ ਗਏ ਤੇ ਮੇਰਾ ਤੇਰਾਂ ਸਾਲ ਦਾ ਪੁੱਤ ਹੈ, ਹੁਣ ਉਹਨੂੰ ਗੋਲੀਆਂ ਦਿੰਦੇ ਨੇ। ਮੈਂ ਥਾਣੇ ਜਾ ਕੇ ਦੱਸਦੀ ਹਾਂ ਕੌਣ ਵੇਚ ਰਿਹਾ, ਕੌਣ ਦੇ ਰਿਹਾ ਹੈਗਾ, ਲੇਕਿਨ ਉਹਨੂੰ ਹੱਥ ਤਾਂ ਹੀ ਨਹੀਂ ਲਾਉਂਦੇ, ਫੜਦੇ ਨੇ ਤੇ ਘੰਟੇ ਬਾਅਦ ਛੱਡ ਦਿੰਦੇ ਨੇ। ਉਹ ਨਾ ਮਾਂ ਦੇ ਜਿਹਦੇ ਤਿੰਨ ਤਿੰਨ ਮੁੱਕ ਗਏ।
ਤੇ ਫਿਰ ਇਹ ਸੱਤ ਸਾਲਾਂ 'ਚ ਜਿਹੜਾ ਰੋਜ਼ ਨਸ਼ੇ ਦੇ ਨਾਲ ਸਾਡੇ ਬੱਚੇ ਮਰ ਰਹੇ ਨੇ, ਇਹਨਾਂ ਪਰਿਵਾਰਾਂ ਦੇ ਚਿਰਾਗ ਤੇ ਕਦੇ ਮੁੜ ਕੇ ਆਉਣਗੇ ਨਹੀਂ। ਕੀ ਉਹ ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ ਜਿਨ੍ਹਾਂ ਨੇ ਹਾਲਾਤ ਸਾਡੇ ਪੰਜਾਬ 'ਚ ਪੈਦਾ ਕਰ ਦਿੱਤੇ ਨੇ? ਮੈਂ ਆਸ ਕਰਦੀ ਹਾਂ ਜਦ ਤੁਹਾਡੇ ਕੋਲ ਵੋਟਾਂ ਵਾਸਤੇ ਆਉਣਗੇ, ਆਪਾਂ ਇਹ ਜਵਾਬ ਜ਼ਰੂਰ ਲਈਏ, ਘਰ ਘਰ ਨੌਕਰੀ ਦਾ, ਹਜ਼ਾਰ ਰੁਪਏ ਦਾ ਤੇ ਨਸ਼ਿਆਂ ਦਾ। ਤੇ ਮੈਂ ਵਿਸ਼ਵਾਸ ਦਿਲਾਨੀ ਹਾਂ, ਤਕੜੀ ਦੀ ਸਰਕਾਰ ਲੈ ਕੇ ਉਹ ਨਸ਼ਿਆਂ ਨੂੰ ਜੜੋਂ ਪੁੱਟ ਕੇ ਜੇ ਖਤਮ ਨਹੀਂ ਕਰਦੇ ਤਾਂ ਤੁਹਾਡੇ ਕੋਲ ਕਦੇ ਵੋਟ ਮੰਗਣ ਵਾਸਤੇ ਨਹੀਂ ਆਵਾਂਗੇ।
ਨਾਲੇ ਇਹਦੇ ਬੱਚੇ ਤਿੰਨੇ ਨਾ ਜੀ ਟੈਕਨੀਕਲ ਜਿਵੇਂ ਸ਼ਟਰਿੰਗ ਦਾ ਤੇ ਉਹ ਮਿਸਤਰੀ ਦਾ ਕੰਮ ਕਰਦੇ ਸੀ।
ਤੁਹਾਨੂੰ ਪਤਾ ਭੈਣ ਕੌਣ ਦਿੰਦਾ ਸੀਗਾ?
ਪਤਾ ਨਹੀਂ, ਇੱਥੋਂ ਹੀ ਮਿਲਦਾ ਸੀ ਫਿਰ ਪਿੰਡਾਂ 'ਚੋਂ ਹੀ, ਡੱਬਾਂ ਵਾਲੀ 'ਚੋਂ ਮਿਲਦਾ, ਹੋਰ ਕਿੱਥੋਂ ਮਿਲਦਾ।
ਤੇ ਪੁਲਿਸ ਨੇ ਕੁਝ ਨਹੀਂ ਕੀਤਾ। ਰਲੇ ਹੋਏ ਨੇ ਸਾਰੇ, ਮਹੀਨੇ ਬੰਨੇ ਹੋਏ ਨੇ ਸਾਰੇ।
ਜਦੋਂ ਜਦੋਂ ਇਹਨਾਂ ਦਾ ਮੁੰਡਾ ਮਰਿਆ ਸੀ, ਮੈਂ ਆਇਆ ਸੀ, ਫੋਨ ਵੀ ਕੀਤੇ ਸੀ ਜੀ।
ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਗਲੀ ਗਲੀ 'ਚ ਐ ਮਿਲ ਨਹੀਂ ਸਕਦੇ ਜਿਸ ਤਰ੍ਹਾਂ ਮਿਲ ਰਹੇ ਨੇ। ਅੱਜ ਸਰਕਾਰ ਤੇ ਪ੍ਰਸ਼ਾਸਨ ਰਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਮਨਾ ਰਹੀ ਮਾਰ ਰਹੀ ਹੈ। ਤਰਸ ਕਰੀਏ, ਆਪਾਂ ਇਕੱਠੇ ਹੋਈਏ, ਪਾਰਟੀਬਾਜ਼ੀ ਤੋਂ ਉੱਪਰ ਉੱਠੀਏ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਉਸ ਤਕੜੀ ਨੂੰ ਲੈ ਕੇ ਆਈਏ ਜਿਹੜੀ ਤਕੜੀ ਤੁਹਾਡੇ ਵਿੱਚ ਰਹਿੰਦੀ ਹੈ।
ਕੋਈ ਨਹੀਂ ਆਇਆ, ਕਿਸੇ ਨੇ ਨਹੀਂ ਸਾਡੀ ਬਾਤ ਪੁੱਛੀ।
ਤੇ ਵਾਅਦਾ ਕਰਦੇ ਹਾਂ, ਦਸ ਸਾਲ ਪਹਿਲੇ ਜਿਵੇਂ ਸਾਡੀ ਸਰਕਾਰ ਸੀ, ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਕਿਉਂਕਿ ਇਸ ਚਿੱਟੇ ਨੂੰ ਗਲੀ 'ਚ ਪਹੁੰਚਣ ਤੋਂ ਅਸੀਂ ਲੜਦੇ ਸੀ, ਰੋਜ਼ ਰੋਕਦੇ ਸੀ, ਫੜਦੇ ਸੀ ਬੰਦੇ, ਜਿਹੜਾ ਅੱਜ ਇਹ ਮਹੀਨੇ ਬਣ ਕੇ ਪੈਸੇ ਕਮਾਉਣ ਲੱਗੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ।